ਹਾਂਜੀ ਮੋਗੇ ਵਾਲਿਓ, ਤੁਹਾਡਾ ਆਪਣਾ ਗਿੱਲ ਚੁਗਾਵੇਂ ਵਾਲਾ ਤੇ ਸਾਗ ਤਿਆਰ ਹੋ ਰਿਹਾ ਹਰ ਰੋਜ਼ ਦੀ ਤਰ੍ਹਾਂ। ਉਹੀ ਕੁੱਜੇ 'ਚ ਸਾਗ ਆਪਣਾ ਤੇ ਤਿਆਰੀਆਂ ਚੱਲ ਰਹੀਆਂ। ਘਰ ਦੇ ਕੁੱਜੇ 'ਚ ਘਰ ਦਾ ਸਾਗ, ਬਾਲਣ ਤਿਆਰ ਆ, ਸਾਗ ਤਿਆਰ ਆ। ਤੇ ਨਾਲ ਦੀ ਨਾਲ ਇੱਥੇ ਤੁਹਾਨੂੰ ਪਤਾ ਕਿ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਚਾਟੀ ਦੀ ਲੱਸੀ। ਇਹ ਤੁਹਾਡੇ ਸਾਹਮਣੇ ਪਹਿਲਾ ਕਿਚਨ ਆ ਜਿਹੜਾ ਸਾਗ ਤੁਹਾਡੇ ਸਾਹਮਣੇ ਤਿਆਰ ਕਰਕੇ ਬਣਾਇਆ ਜਾ ਰਿਹਾ। ਤੇ ਨਾਲ ਤੜਕਾ ਲੱਗਣ ਵਾਸਤੇ ਆਹ ਤਿਆਰ ਆ ਘਿਓ ਤੇ ਨਾਲ ਦੀ ਨਾਲ ਸਾਗ ਪੱਕ ਰਿਹਾ। ਤੜਕੇ ਦੀਆਂ ਤਿਆਰੀਆਂ ਨੇ ਪੂਰੀਆਂ ਚੰਗੀ ਤਰ੍ਹਾਂ ਤੇ ਨਾਲ ਦੀ ਨਾਲ ਆਪਣਾ ਚਾਟੀ ਦੀ ਲੱਸੀ ਵਾਲਾ ਇਹ ਆਹ ਲਓ, ਚਾਟੀ ਦੀ ਲੱਸੀ ਦਾ ਦੁੱਧ ਤਿਆਰ ਆ। ਇਹ ਅੱਜ ਤੁਹਾਨੂੰ ਚਾਟੀ ਦੀ ਲੱਸੀ, ਚਾਟੀ ਦੀ ਲੱਸੀ ਪਿਆਵਾਂਗੇ। ਹਰ ਰੋਜ਼ ਦੀ ਤਰ੍ਹਾਂ ਮੋਗੇ ਗ੍ਰੀਨ ਪਾਰਕ ਪਹੁੰਚ ਰਹੇ ਹਾਂ। ਬਹੁਤ ਜਲਦੀ ਮਿਲਦੇ ਹਾਂ 4 ਵਜੇ। ਗਿੱਲ ਚੁਗਾਵਾਂ ਵਾਲਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਘਰ ਦੇ ਦੁੱਧ ਦੀ ਤਿਆਰ ਕੀਤੀ ਚਾਟੀ ਵਾਲੀ ਲੱਸੀ। ਬਸ ਪਹੁੰਚਣਾ ਨਾ ਭੁੱਲਿਓ। ਮੋਬਾਈਲ ਨੰਬਰ ਤੁਹਾਨੂੰ ਯਾਦ ਹੀ ਹੈ, 9416712496।
ਲਿਆਵਾਂ।